ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਪੱਪੂ ਰਾਮ ਜੀ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਫਗਵਾੜਾ ਤੋਂ।
ਫਗਵਾੜਾ ਤੋਂ ਆ ਜੀ। ਕੀ ਪ੍ਰੋਬਲਮ ਸੀ?
ਇਹ ਮੇਰੀ ਵਾਈਫ ਹੈਗੀ ਹੈ, ਇਹਨਾਂ ਨੂੰ ਬਹੁਤ ਪ੍ਰੋਬਲਮ ਜ਼ਿਆਦਾ ਹੀ ਸੀਗੀ ਜੀ।
ਕੀ ਸਮੱਸਿਆ ਸੀ?
ਸਮੱਸਿਆ ਇੱਕ ਤਾਂ ਇਹਨਾਂ ਦੇ ਜਿਗਰੇ ਦੇ ਵਿੱਚ ਖਰਾਬੀ ਸੀਗੀ।
ਓਕੇ, ਠੀਕ ਹੈ ਜੀ।
ਕਮਰ ਦਰਦ ਸੀਗੀ।
ਕਮਰ ਦਰਦ, ਠੀਕ।
ਬਹੁਤ ਪ੍ਰੋਬਲਮ ਹੱਦ ਤੋਂ ਵੱਧ ਸੀਗੀ ਜੀ।
ਅੱਛਾ, ਠੀਕ ਹੈ ਜੀ।
ਤਾਂ ਹਾਂਜੀ, ਹਾਂਜੀ।
ਡਿਸਕ ਦੀ ਪ੍ਰੋਬਲਮ ਸੀ ਯਾਨੀ ਕਿ? ਕਿੰਨੇ ਸਾਲ ਹੋ ਚੱਲੇ?
ਇਹ ਘੱਟ ਤੋਂ ਘੱਟ 20 ਸਾਲ ਹੀ ਹੋ ਗਏ ਜੀ।
20 ਸਾਲ ਹੋ ਗਏ ਆ।
20, 18, 20 ਸਾਲ ਹੋ ਗਏ। ਦਵਾਈਆਂ ਤਾਂ ਬਹੁਤ ਜਗ੍ਹਾ ਤੋਂ ਖਾਧੀਆਂ, ਫਗਵਾੜੇ ਤੋਂ ਖਾਧੀ, ਨਕੋਦਰ ਤੋਂ ਖਾਧੀ, ਲੁਧਿਆਣੇ ਤੋਂ ਵੀ ਖਾਧੀ।
ਅੱਛਾ, ਠੀਕ ਹੈ ਜੀ।
ਚੰਡੀਗੜ੍ਹ ਤੋਂ ਟੈਸਟਾਂ ਤੱਕ ਸਾਰੇ ਕਰਵਾਏ ਜੀ।
ਓਕੇ, ਠੀਕ ਹੈ ਜੀ।
ਤਾਂ ਕਿਸੇ ਫਿਰ ਸਾਡੇ ਰਿਸ਼ਤੇਦਾਰ ਨੇ ਦੱਸਿਆ ਕਿ ਗੁਰੂ ਨਾਨਕ ਚੈਰੀਟੇਬਲ ਉੱਥੇ ਖੁੱਲ੍ਹਾ ਹੋਇਆ, ਤੁਸੀਂ ਉੱਥੇ ਜਾਓ।
ਅੱਛਾ, ਠੀਕ ਹੈ ਜੀ।
ਤਾਂ ਅਸੀਂ ਆਏ ਪਿਛਲੀ ਵਾਰੀ।
ਇੱਥੇ ਹੁਣ ਕਿੰਨੀ ਵਾਰੀ ਆਏ ਤੁਸੀਂ ਦਵਾਈ ਲੈਣ?
ਇੱਥੇ ਪਿਛਲੇ ਹਫ਼ਤੇ ਦਵਾਈ ਲੈ ਕੇ ਆਏ ਜੀ, ਨਾਲ ਇਹਨਾਂ ਟੈਸਟ ਕਰਵਾ ਦਿੱਤੇ ਸਾਡੇ।
ਅੱਛਾ, ਠੀਕ ਹੈ।
ਤਾਂ ਦੂਜੀ ਵਾਰੀ ਆਏ ਹੈਗੇ ਆ।
ਅੱਛਾ ਜੀ।
ਅੱਜ ਲੈ ਕੇ ਜਾਣੀ ਦਵਾਈ ਅਜੇ।
ਅੱਛਾ, ਤੇ ਤੁਹਾਨੂੰ 100 ਚੋਂ ਕਿੰਨੇ ਪਰਸੈਂਟ ਆਰਾਮ ਲੱਗਦਾ?
100 ਦੇ ਵਿੱਚੋਂ 40% ਤੋਂ ਵੀ ਉੱਪਰ ਹੀ ਪੈ ਗਿਆ ਜੀ ਫਰਕ।
ਆਰਾਮ ਹੈਗਾ ਨਾ?
ਹਾਂਜੀ।
ਤੇ ਪਹਿਲਾਂ ਇਹਨਾਂ ਕੀ ਪ੍ਰੋਬਲਮ ਆ ਰਹੀ ਸੀ ਇਹਨਾਂ ਨੂੰ ਕਮਰ ਕਰਕੇ?
ਪਹਿਲਾਂ ਇਹਨਾਂ ਕੋਲੋਂ ਉੱਠ ਨਹੀਂ ਹੁੰਦਾ ਸੀਗਾ, ਨਾ ਸਵੇਰ ਨੂੰ ਨਾ ਰਾਤ ਨੂੰ।
ਨਹੀਂ ਸੀ ਜਾਂਦਾ।
ਹੁਣ ਤਾਂ ਸਵੇਰੇ 6 ਵਜੇ, 5:30 ਵਜੇ ਉੱਠ ਪੈਂਦੇ ਆ ਜੀ।
ਉੱਠ ਪੈਂਦੇ ਆ।
ਕੰਮ ਵੀ ਕਰਨ ਲੱਗ ਪੈਂਦੇ ਆ।
ਕੰਮ ਵੀ ਕਰਨਾ। ਠੀਕ ਹੈ ਜੀ। ਤੇ ਸੰਗਤਾਂ ਨੂੰ ਕੁਝ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੇ ਗੁਰੂ ਨਾਨਕ ਦੇਵ ਜੀ ਸਾਰੀਆਂ ਸੰਗਤਾਂ ਦਾ ਭਲਾ ਕਰੇ, ਬਹੁਤ ਵਧੀਆ ਇੱਥੇ ਦਵਾਈ ਦੇ ਰਹੇ ਜੀ।
ਠੀਕ ਹੈ ਜੀ।
ਤੇ ਧੰਨਵਾਦ ਕਰਦਾ ਦਵਾਈਆਂ ਦੇਣ ਵਾਲਿਆਂ ਦਾ ਤੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ।
ਚਲੋ ਠੀਕ ਹੈ, ਧੰਨਵਾਦ ਜੀ।
ਧੰਨਵਾਦ।